सर, अ, कल के चुनाव को लेकर क्या तैयारियां हैं? अ, अभी अ, प्रशासन की ओर से क्या इंतजाम किया?
ਦੇਖੋ, ਕੱਲ੍ਹ ਦੇ ਚੁਣਾਵ ਨੂੰ ਲੈ ਕੇ ਅ, Pathankot ਦੇ ਵਿੱਚ ਪੂਰੀ ਤਿਆਰੀ ਹੈ। ਸਾਡੇ ਪੰਜ ਸੌ ਅਠਾਸੀ ਪੋਲਿੰਗ ਸਟੇਸ਼ਨਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ, ਅ, ਜਿਨ੍ਹਾਂ ਦੇ ਵਿੱਚ ਪ੍ਰੋਪਰ ਅਰੇਂਜਮੈਂਟ ਕੀਤਾ ਗਿਆ ਹੈ ਵੋਟਰਸ ਦੇ ਲਈ, ਤੇ ਉੱਥੇ ਕਿਉਂਕਿ ਗਰਮੀ ਹੈਗੀ ਹੈ, ਉਹਦੇ ਲਈ ਅਸੀਂ ਵੋ- ਉੱਥੇ ਸ਼ੇਡ ਦਾ ਇੰਤਜ਼ਾਮ ਕੀਤਾ ਹੈ, ਪੰਖਿਆਂ ਦਾ ਇੰਤਜ਼ਾਮ ਕੀਤਾ ਹੈ ਤੇ ਅਸੀਂ ਕੂਲਰ ਵੀ ਇੰਸਟਾਲ ਕੀਤੇ ਹੈ, ਸੋ that ਕਿਊ ਦੇ ਵਿੱਚ ਵੀ ਅ, ਤੁਹਾਨੂੰ ਕਿਸੇ ਵੀ ਤਰੀਕੇ ਦੀ ਗਰਮੀ ਦਾ ਅ, ਨਾ ਲੱਗੇ। ਐਂਡ ਉਸ ਤੋਂ ਇਲਾਵਾ ਅਸੀਂ ਛਬੀਲ ਦਾ ਉੱਥੇ ਇੰਤਜ਼ਾਮ ਕੀਤਾ ਹੈ, ਜਿੱਥੇ ਰੂਹ ਅਫਜ਼ਾ ਅ, ਬਣਾ ਕੇ ਜਿਹੜੇ ਵੋਟ ਪਾਉਣ ਆ ਰਹੇ ਹੈ ਉਹਨਾਂ ਨੂੰ ਪਵਾਇਆ ਜਾਏਗਾ, ਸੋ that ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਹੀਂ ਹੋਏ। ਅ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਕੱਲ੍ਹ VOTING ਦੇ ਦਿਨ ਅਸੀਂ ਵੱਧ ਚੜ੍ਹ ਕੇ ਅ, ਵੋਟਾਂ ਪਾਈਏ।
ਟੋਟਲ ਕਿੰਨੇ ਬੂਥ ਹੈਗੇ ਆ ਔਰ ਇੱਕ ਮਿੰਟ 'ਚ ਜਿਹੜਾ ਸਾਰਾ ਮੂਵ ਔਨ ਕੀਤਾ ਹੈਗਾ, ਉਹ ਕਿਸ ਹਿਸਾਬ ਨਾਲ?
ਦੇਖੋ, ਅ, ਜਿਵੇਂ ਮੈਂ ਦੱਸਿਆ ਕਿ ਪੰਜ ਸੌ ਅਠਾਸੀ ਪੋਲਿੰਗ ਸਟੇਸ਼ਨਸ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਡਿਪਲੋਇਮੈਂਟ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਬੂ- ਹਰ ਬੂਥ ਦੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ ਅ, ਉਹ ਇਨਸ਼ੋਰ ਕੀਤੀ ਜਾ ਰਹੀ ਹੈ। ਅ, ਉਹਦੇ ਵਿੱਚ ਪੰਜਾਬ ਪੁਲਿਸ ਤੇ ਜਿਹੜੀ ਸੈਂਟਰਲ ਫੋਰਸਸ ਨੇ ਉਹ ਵੀ ਡਿਪਲੋਇਡ ਹਨ ਤੇ ਕਿਸੇ ਵੀ ਤਰੀਕੇ ਦਾ ਕੋਈ ਲਾਅ ਐਂਡ ਆਰਡਰ the issue ਨਹੀਂ ਆਏਗਾ, ਕਿਉਂਕਿ ਅਸੀਂ ਅ, ਸਾਡੀ ਜਿਹੜੀ ਫਲਾਈਂਗ ਸਕੁਆਡਸ ਤਾਂ ਲੱਗੀਆਂ ਹੀ ਹੋਈਆਂ, ਉਹਦੇ ਨਾਲ ਨਾਲ ਅਸੀਂ ਪੈਟਰੋਲਿੰਗ ਪਾਰਟੀਆਂ ਪੁਲਿਸ ਦੀ ਬਣਾਈਆਂ ਹਨ, ਜਿਨ੍ਹਾਂ ਦਾ ਕੰਮ ਹੈਗਾ ਉਹ ਜਾ ਜਾ ਕੇ ਚੈਕਿੰਗ ਕਰਨਗੀਆਂ, ਸੋ that ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the issue ਕਿਤੇ ਵੀ ਬਣ ਨਾ ਸਕੇ।